ਪਠਾਨਕੋਟ ਵਿਖੇ ਚੋਰੀਆਂ ਦੇ ਮਾਮਲੇ ਦਿਨ ਬ ਦਿਨ ਵੱਧਦੇ ਨਜ਼ਰ ਆ ਰਹੇ ਨੇ ਤੇ ਦੱਸਦੇ ਹੀ ਇੱਕ ਵਾਰ ਫਿਰ ਚੋਰਾਂ ਨੇ ਇੱਕ ਘਰ ਤੇ ਆਪਣਾ ਹੱਥ ਸਾਫ਼ ਕੀਤਾ ਹੈ। ਤੇ ਇਹ ਖਬਰ ਜਿਹੜੀ ਆ ਰਹੀ ਹੈ ਪਠਾਨਕੋਟ ਦੇ ਹਲਕਾ ਜਿਲਾ ਪਠਾਨਕੋਟ ਦੇ ਹਲਕਾ ਸੁਜਾਨਪੁਰ ਦੇ ਸ਼ੇਖਾ ਮੁਹੱਲੇ ਵਿੱਚ ਰਿਟਾਇਰਡ ਬੈਂਕ ਮੈਨੇਜਰ ਦੇ ਘਰੋਂ ਚੋਰਾਂ ਨੇ ਜਿਹੜਾ ਹੈ ਪੰਦਰਾਂ ਤੋਲੇ ਸੋਨਾ ਅਤੇ ਦੋ ਲੱਖ ਦੀ ਨਕਦੀ ਲੈ ਕੇ ਚੋਰ ਫਰਾਰ ਹੋ ਗਏ ਨੇ। ਚੋਰੀ ਕੀਤਾ ਹੈ ਪੰਦਰਾਂ ਤੋਲੇ ਸੋਨਾ ਅਤੇ ਦੋ ਲੱਖ ਦੀ ਨਕਦੀ। ਦੱਸ ਦਈਏ ਰਿਟਾਇਰਡ ਬੈਂਕ ਮੈਨੇਜਰ ਨੇ ਜੋ ਕਿ ਸ਼ੇਖਾ ਮੁਹੱਲਾ ਦੇ ਵਿੱਚ ਰਹਿੰਦੇ ਨੇ ਤੇ ਆਪਣੇ ਘਰ ਨੂੰ ਤਾਲਾ ਲਗਾ ਕੇ ਦਿਨ ਐਤਵਾਰ ਨੂੰ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਆਪਣੀ ਬੇਟੀ ਕੋਲ ਗਏ ਸੀ ਜਸੂਰ, ਜਦੋਂ ਉਹਨਾਂ ਨੇ ਘਰੇ ਆ ਕੇ ਵੇਖਿਆ ਤਾਂ ਤਾਲਾ ਜਿਹੜਾ ਉਹ ਟੁੱਟਾ ਪਿਆ ਸੀ ਤੇ ਘਰ ਦੇ ਵਿੱਚੋਂ ਪੰਦਰਾਂ ਤੋਲੇ ਸੋਨਾ, ਦੋ ਲੱਖ ਨਕਦੀ ਚੋਰ ਲੈ ਕੇ ਫਰਾਰ ਹੋ ਗਏ। ਇਸ ਦੇ ਉੱਪਰ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਬੈਂਕ ਮੈਨੇਜਰ ਨੇ, ਰਿਟਾਇਰਡ ਬੈਂਕ ਮੈਨੇਜਰ ਨੇ ਕੀ ਜਾਣਕਾਰੀ ਸਾਂਝੀ ਕੀਤੀ, ਕਿਸ ਤਰ੍ਹਾਂ ਦੇ ਨਾਲ ਚੋਰਾਂ ਨੇ ਚੋਰੀ ਕੀਤੀ, ਇਹ ਤਮਾਮ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਰ, ਆਪਣਾ ਕੀ ਨਾਂ ਹੈ ਜੀ?
ਦੇਵੇਂਦਰ ਮਹਾਜਨ ਜੀ।
ਕਿਹੜਾ ਮੁਹੱਲਾ ਹੈ?
ਸ਼ੇਖਾ ਮਹੱਲਾ, ਨਾਰੋਵਾਲ ਵਾਲੇ।
ਕੀ ਸਰ ਗੱਲ ਹੋਈ ਹੈ ਤੁਹਾਡੇ ਨਾਲ?
ਸਰ, ਇਸ ਤਰ੍ਹਾਂ ਵੀ ਅਸੀਂ ਸੰਡੇ ਦੁਪਹਿਰ ਨੂੰ ਤਿੰਨ ਸਵਾ ਤਿੰਨ ਦੇ ਬਾਅਦ ਘਰ ਨੂੰ ਤਾਲਾ ਲਗਾ ਕੇ ਗਏ ਹਾਂ ਆਪਣੀ ਬੇਟੀ ਕੋਲ। ਬੇਟੀ ਸਾਡੀ ਜਸੂਰ ਹੈਗੀ ਹੈ ਐਨ ਡੀ ਆਰ ਐਫ 'ਚ ਡਿਪਟੀ ਕਮਾਂਡੈਂਟ। ਮੇਰੇ ਜਿਹੜੇ ਸਨ ਇਨ ਲਾ ਨੇ, ਉਹ ਵੀ ਸੀ ਐਮ ਓ ਨੇ, ਚੀਫ ਮੈਡੀਕਲ ਅਫੀਸਰ, ਦੋਨੋਂ ਡਾਕਟਰ ਨੇ, ਉਹਨਾਂ ਕੋਲ ਗਏ ਹਾਂ ਅਸੀਂ। ਤੇ ਅੱਜ ਸਵੇਰੇ ਮੈਨੂੰ ਪਤਾ ਲੱਗਿਆ ਵੀ ਸਾਡਾ ਤਾਲਾ ਖੁੱਲ੍ਹਿਆ ਹੋਇਆ। ਘਰ ਆ ਕੇ ਦੇਖਿਆ ਮੈਂ ਤੇ ਤਾਲਾ ਟੁੱਟਿਆ ਹੋਇਆ, ਦਰਵਾਜ਼ੇ ਸਾਰੇ ਖੁੱਲ੍ਹੇ ਹੋਏ ਹੈ ਔਰ ਮੇਰੀ ਜਿਹੜੀ ਗੋਦਰੇਜ ਦੀ ਅਲਮੀਰਾ ਹੈਗੀ ਹੈ, ਉਹ ਬਿਲਕੁਲ ਸਾਰੀ ਉਹਨਾਂ ਨੇ ਖਾਲੀ ਕਰ ਦਿੱਤੀ ਹੋਈ ਹੈ, ਥੱਲੇ ਸੁੱਟੀ ਹੋਇਆ ਸਮਾਨ ਸਾਰਾ ਕੱਢ ਕੇ। ਜਿਹੜੀ ਮੇਰੀ ਨਾਲ ਦੀ ਅਲਮੀਰਾ ਹੈ ਕੱਪੜਿਆਂ ਵਾਲੀ, ਉਹ ਵੀ ਸਾਰੇ ਉਹਨਾਂ ਨੇ ਮ- ਖਾਲੀ ਕਰਕੇ ਤੇ ਉਹਦੀ ਸਮਾਨ ਕੱਢ ਕੇ ਲੈ ਗਏ ਹੋਏ ਨੇ, ਕੈਸ਼ ਵੀ ਪਲੱਸ ਆਰ ਬਿਲੋਂਗਿੰਗ।
ਸਰ, ਕਿੰਨਾ ਕੈਸ਼ ਸੀ?
ਹਾਂਜੀ, ਦੋ ਕੁ ਲੱਖ ਰੁਪਏ ਜੀ, ਦੋ ਪਲੱਸ।
ਤੇ ਜੇਵਰਾਤ?
ਜੇਵਰਾਤ ਸਰ ਪੰਦਰਾਂ ਕੁ ਤੋਲੇ ਸੋਨਾ ਹੈ ਔਰ ਅੱਧਾ ਕਿਲੋ ਤੋਂ ਚਾਂਦੀ ਹੋਣੀ ਹੈ।
ਸਰ, ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਹਾਂਜੀ ਹਾਂਜੀ ਸਰ, ਹੁਣੇ ਉਹਨਾਂ ਨੂੰ ਐਪਲੀਕੇਸ਼ਨ ਦੇ ਕੇ ਆਏ ਆ, ਪਰ ਉਹ ਅਜੇ ਆਏ ਨਹੀਂ ਤਫਤੀਸ਼ ਕਰਨ, ਉਹ ਆ ਰਹੇ ਨੇ।
ਪੁਲਿਸ ਨੂੰ ਕੀ ਮੰਗ ਕਰਦੇ ਹੋ?
ਸਰ, ਇਹੀ ਵੀ ਸਾਨੂੰ ਜਲਦੀ ਤੋਂ ਜਲਦੀ ਇਹ ਜਿਹੜੇ ਕਲਪਰੀਟ ਹੈਗੇ ਪਕੜੇ ਜਾਣ ਤੇ ਸਾਨੂੰ ਇਨਸਾਫ ਦਿਲਾਇਆ ਜਾਏ, ਸਾਡਾ ਸਮਾਨ ਵਾਪਸ ਦਿਲਾਇਆ ਜਾਏ at the earliest.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।